ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਏ ਆਪਾਂ ਇੱਕ ਹੋਰ ਵੀਡੀਓ ਦੇ ਨਾਲ। ਵੈਸੇ ਤਾਂ ਆਪਾਂ ਹਰੇਕ ਸ਼ੁੱਕਰਵਾਰ ਵੀਡੀਓ ਪਾਈ ਦੀ ਆ, ਪਰ ਪਿਛਲੇ ਬੁੱਧਵਾਰ ਵੀ ਇੱਕ ਵੀਡੀਓ ਪਾਈ ਸੀ, ਜਿਨ੍ਹਾਂ ਨੇ ਹਜੇ ਤੱਕ ਨਹੀਂ ਦੇਖੀ ਉਹ ਵੀਡੀਓ ਜ਼ਰੂਰ ਜਾ ਕੇ ਦੇਖ ਲਿਓ ਆਹ ਵੀਡੀਓ ਦੇਖਣ ਤੋਂ ਬਾਅਦ, ਕਿਉਂਕਿ ਬਹੁਤ ਹੀ ਘੈਂਟ, ਫਨੀ ਤੇ ਥੋੜੀ ਜ਼ਰੂਰੀ ਇਨਫੋਰਮੇਸ਼ਨ ਵਾਲੀ ਸੀ ਵੀਡੀਓ। ਬਾਕੀ ਉਸ ਤੋਂ ਪਹਿਲਾਂ ਆਹ ਦੇਖੋ, ਜਿਹੜੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੇ ਪੁਰਾਣੇ ਆ ਵੀਡੀਓ ਨੂੰ ਲਾਈਕ ਕਰੋ ਤੇ ਹੁਣ ਵੀਡੀਓ ਦੇਖੋ।
ਮੈਗੀ ਤੁਹਾਨੂੰ ਮੋਟਾ ਨਹੀਂ ਕਰਦੀ, ਪੀਜ਼ੇ ਤੁਹਾਨੂੰ ਮੋਟਾ ਨਹੀਂ ਕਰਦੇ, ਬਰਗਰ ਤੁਹਾਨੂੰ ਮੋਟਾ ਨਹੀਂ ਕਰਦੇ।
ਉਹ ਰਹਿਣ ਦੇ ਭਰਾਵਾ, ਤੈਨੂੰ ਨਹੀਂ ਐਡ ਕਰਨਾ ਵੀਡੀਓ 'ਚ, ਪਾਸੇ ਹੋ ਜਾ।
ਆਹ ਹਰੇ ਚਿਪਸ ਦੇ ਪੈਕੇਟ 'ਚ ਆਲਮੋਸਟ ਤਿੰਨ ਸੌ ਸੱਠ ਕੈਲਰੀਜ਼ ਨੇ, ਠੀਕ ਆ।
ਫੇਰ ਉਹੀ ਗੱਲ ਬਾਬਾ, ਹੱਥ ਜੁੜਿਆ, ਪਾਸੇ ਹੋ ਜਾ, ਨਹੀਂ ਐਡ ਕਰਨਾ ਤੈਨੂੰ ਇਸ ਵੀਡੀਓ 'ਚ।
ਇਹ ਚਾਹ ਦਾ ਕੱਪ ਆ, ਇਹ 'ਚ ਤੁਸੀਂ ਸ਼ੱਕਰ ਪਾਉਂਦੇ ਹੋ ਕਿ ਚੀਨੀ ਪਾਉਂਦੇ ਹੋ?
ਆ ਵੀਰ ਨੇ ਮੇਰੀ ਵੀਡੀਓ ਤੇ ਇੱਕ ਕਮੈਂਟ ਕੀਤਾ ਹੈ, ਬੜਾ ਹੀ ਵਧੀਆ ਕਮੈਂਟ ਕੀਤਾ ਹੈ ਵੀਰੇ ਨੇ ਮੇਰੀ ਵੀਡੀਓ ਤੇ।
ਹਾਏ ਦਿਲ ਲੁੱਟ ਲੈਂਦੀਆਂ ਅੱਖਾਂ।
ਸਿਖਰ ਦੁਪਹਿਰ ਪੌਣੇ ਵੈਰੀ ਟੱਲੀ ਵਾਂਗ ਖੜਕੋ।
ਜੱਟ ਪੂਰਾ ਕਾਇਮ ਐ ਨੀ, ਉਹ ਬੜਿਆਂ ਨੂੰ ਵਹਿਮ ਐ ਨੀ।
ਤੂੰ ਸਮਝਾ?
ਆਂਡਾ ਨਾ ਦੇ ਦੀ, ਇੱਟਾਂ ਮਾਰਿਆ ਕਰ ਸਿਰ 'ਚ ਦੋ ਟਾਈਮ।
ਲੱਗ ਯਾਰੀਆਂ ਡਰਾਈਵਰਾਂ ਦੇ ਨਾਲ ਨੀ।
ਜੀ ਖਾਨ ਤਾਂ ਠੀਕ ਆ, ਸੋਨਮ ਬਾਜਵਾ ਵਾਲਾ ਧੱਕਾ ਭਾਜੀ।
ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ।
ਕੇ ਖਾਨ ਬੋਨਮ ਸਾਜਵਾ, ਕੁੜੀ ਨੂੰ ਇਹ ਪਤਾ ਨਹੀਂ ਮੈਂ ਕੀ ਚੀਜ਼ ਆ।
ਲੱਗ ਯਾਰੀਆਂ ਡਰਾਈਵਰਾਂ ਦੇ ਨਾਲ ਨੀ।
ਸਾਲਾ ਭੁਲੇਖਾ ਪੈ ਗਿਆ ਪਹਿਲੀ ਵਾਰ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲ ਜ਼ਰੂਰ ਕੱਢਿਆ ਕਰੋ। ਸੀ ਖਾਨ ਬੀ ਗਾਣ ਬੋਨਮ ਸਾਜਵਾ।
ਔਖੇ ਜੱਟੀਆਂ ਡਰਾਈਵਰਾਂ ਦੇ ਦਰਸ਼ਨ।
ਪਹਿਲਾਂ ਘੜੀ ਦੀ ਮਸ਼ਹੂਰੀ ਸੀ, ਹੁਣ ਬਾਲਾਂ ਦੀ।
ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨਹੀਂ ਲੈ ਕੇ
ਜੇ ਕੁੜੀਆਂ ਹੁੰਦੀਆਂ ਵਿਆਹ ਕੇ ਤੋਰ ਦਿੰਦੇ, ਹੁਣ ਇਹਨਾਂ ਦਾ ਕੀ ਕਰੀਏ? ਬਣ ਬਹੁਤ ਕੁਝ ਜਾਣਾ ਜੇ, ਬਚ ਜੋ।
ਜਾਂਦਾ, ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ।
ਤੁਸੀਂ ਆਪਣਾ ਪਿੱਤਾ ਪੜਾ ਲੈਣਾ ਕਿਸੇ ਤੋਂ। ਅੰਨੀ ਦਿਓ, ਕਿਉਂ ਗੱਡੀ ਕੱਚੇ ਰੂਟ ਪਵਾਉਣੀ ਜੇ?
ਜੇ ਕਿਤੇ ਪਰਾਂਦਾ, ਤੈਨੂੰ ਗੁੱਤ ਵਿੱਚ ਗੁੰਦ।
ਗੁੱਤ ਦਾ ਪਰਾਂਦਾ ਤਾਂ ਨਹੀਂ ਬਣਦਾ, ਪਰ ਦੂਜਾ ਤੇਰੇ ਵੱਲ ਦੇਖ ਕੇ ਸਟੂਲਾ ਜ਼ਰੂਰ ਬਣ ਗਿਆ। ਦੋ ਸੱਪ।
ਭਾਵੇਂ ਗਲੀਆਂ ਪੀੜੀਆਂ।
ਭੀੜੀ ਗਲੀ ਵਿੱਚ ਦੀ ਨਹੀਂ ਲੰਘ ਸਕਦਾ ਇਹ ਟਰੱਕ। ਤਿੰਨ ਲੱਭ ਲਏ, ਚੌਥਾ ਲੱਭਦੀ ਸੀ। ਪੂਜਾ ਚੌਥਾ ਘਰ ਵਾਲਾ ਲੱਭਦੀ ਸੀ। ਹੋ ਸਕਦਾ ਚੌਥਾ ਕਮਰਾ ਪਾਉਣ ਦੀ ਤਿਆਰੀ ਵਿੱਚ ਹੋਵੇ।
ਬਾਤ ਤਾਂ ਸਹੀ ਹੈ।
ਹਾਂਜੀ, ਤੇ ਇਹ ਆਏ ਆ ਸਵਿਫਟ ਲੈਣ ਲਈ ਫਤਿਹਗੜ੍ਹ ਸਾਹਿਬ ਤੋਂ, ਤੇ ਅੱਜ ਪੁੱਛਦੇ ਆ ਕਿ ਤੁਹਾਨੂੰ ਕਿੱਦਾਂ ਦੀ ਡੀਲ ਲੱਗੀ।
ਪੀਲੀ ਪੱਗ ਵਾਲੇ ਨੂੰ ਤਾਂ ਐਂਬੂਲੈਂਸ ਵਿੱਚ ਹੀ ਪਾ ਕੇ ਲੈ ਕੇ ਜਾਣਾ ਪੈਣਾ।
ਬਹੁਤ ਵਧੀਆ ਡੀਲ ਲੱਗੀ ਜੀ ਸਾਨੂੰ।
ਕੁਝ ਨੈਗੋਸ਼ੀਏਟ ਤਾਂ ਨਹੀਂ ਕਰਨਾ ਪਿਆ? ਕੋਈ ਘੱਟ ਵੱਧ ਤਾਂ ਨਹੀਂ ਕਰਨਾ?
ਨਹੀਂ ਜੀ, ਬਹੁਤ ਬਹੁਤ ਵਧੀਆ ਡੀਲ ਹੋਈ ਆ ਸਾਡੀ।
ਗੱਡੀ ਦਾ ਵੀ ਇੰਜਣ ਉਂਜਣ ਚੈੱਕ ਕਰ ਲੋ। ਪੀਲੀ ਪੱਗ ਵਾਲੇ ਨੂੰ ਹਿਲਾ ਹਲੂ ਕੇ ਹੀ ਵੇਖ ਲੋ।
ਮਤਲਬ ਹੁਣ ਤੁਸੀਂ ਖੁਸ਼ ਹੈ?
ਤੇ ਅਸੀਂ ਬਹੁਤ ਖੁਸ਼ ਹਾਂ ਜੀ, ਹਾਂਜੀ।
ਖੁਸ਼ ਤਾਂ ਇੰਨੇ ਆ, ਭਾਵੇਂ ਵੀਹ ਪੱਚੀ ਹਜ਼ਾਰ ਜ਼ਿਆਦਾ ਮੰਗ ਲੋ। ਗੱਡੀ ਭਾਵੇਂ ਨਾ ਦਿਓ, ਬੀਬੀ ਤੂੰ ਚੱਲ ਨਾਲ।
ਅਸੀਂ ਹੋਰ ਵੀ ਦੋਸਤਾਂ ਮਿੱਤਰਾਂ ਨੂੰ ਕਹਾਂਗੇ ਵੀ ਇੱਥੇ ਲੈ ਕੇ ਜਾਓ।
ਬਿਲਕੁਲ ਬਿਲਕੁਲ
ਦੋਸਤਾਂ ਮਿੱਤਰਾਂ ਨੂੰ ਵੀ ਕਹਾਂਗੇ ਲੈ ਕੇ ਜਾਓ। ਪੀਲੀ ਪੱਗ ਵਾਲਾ ਅੰਕਲ ਕਹਿੰਦਾ ਗੱਲ ਕੀ ਏ? ਸਾਲਿਓ ਗੱਡੀ ਵੀ ਚੈੱਕ ਕਰ ਲਿਓ।
ਅੰਕਲ ਜੀ, ਤੁਸੀਂ ਦੋ ਵਾਰੀ ਹੁਣ ਆਸਟ੍ਰੇਲੀਆ ਵੀ ਜਾ ਆਏ ਹੋ।
ਹਾਂਜੀ।
ਤੇ ਥੋੜੀ ਬਹੁਤ ਅੰਗਰੇਜ਼ੀ ਆਉਣ ਲੱਗ ਗਈ ਤੁਹਾਨੂੰ?
ਹਾਂਜੀ, ਆਉਂਦੀ ਹੈ, ਵਧੀਆ ਆਉਂਦੀ ਹੈ। ਜੇ ਹਰ ਗੱਲ ਸਮਝਾ ਦਿੰਦਾ, ਸਮਝ ਲੈਣਾ। ਹਾਂਜੀ, ਜਿਵੇਂ ਜਿਵੇਂ you you coming, ਇਧਰ ਆਓ, ਹਾਂ, what water.
What water, what whisky. ਹਰ ਗੱਲ ਸਮਝ ਲੈਣਾ, ਸਮਝਾ ਲੈਣਾ, you coming.
What whisky, what beer, ਦੋ ਚੀਜ਼ ਦੀ ਲੋੜ ਹੈ।
ਓਕੇ।
ਸਮਝਦਾ ਤਾਂ ਦੇ ਦੇਣਾ, ਹਾਂਜੀ।
ਸਹੀ ਤਾਂ ਹੈ ਯਾਰ, ਕੰਮ ਦੀ ਚੀਜ਼ ਹੀ ਪਤਾ ਬਾਈ ਨੂੰ, ਵਾਟਰ ਵਿਸਕੀ। You coming, ਇਧਰ ਆਓ, ਵਟ ਵਾਟਰ। ਰੋਣ ਨਾਲ ਘਰ ਨਹੀਂ ਚੱਲਨੇ, ਜਾਓ ਜਾ ਕੇ ਕੋਈ ਟਰਾਂਸਫਾਰਮ ਖੋਲੋ। ਕਣਕ ਲੈ ਆਓ, ਮਿਲੀ ਜਾਂਦੀ ਆ। ਕੁੜੀ ਬਣ ਕੇ ਮਿਲਣ ਬੁਲਾਇਆ, ਚਪੇੜਾਂ ਵੀ ਮਾਰੀਆਂ ਤੇ ਫੋਨ ਵੀ ਖੋਹ ਲਿਆ। ਕਿਹੜੇ ਕੰਮ ਵਿੱਚ ਪਏ ਜੇ? ਜਾ ਕੇ ਟ੍ਰੇਨ ਵਿੱਚੋਂ ਫੋਨ ਖੋਵੋ। ਆਹੀ ਹਰਕਤਾਂ ਕਰਕੇ ਛੱਡ ਕੇ ਗਈ ਆ। ਰੋਲੋ ਜਿੰਨਾ ਰੋਣਾ ਆ, ਫਿਰ ਸ਼ਾਮ ਨੂੰ ਤਾਰਾਂ ਖੋਲਣ ਵੀ ਜਾਣਾ ਆ।
ਤੇਰੇ ਕਰਕੇ ਯਾਰ ਸੀ ਛੱਡ।
ਨਹਿਰਾਂ ਤੇ ਬੰਦੇ ਘੇਰੋ ਬਈ। ਇਹਨਾਂ ਕੋਲ ਕੋਈ ਬੈਠ ਕੇ ਦਾਰੂ ਪੀ ਗਿਆ, ਇਹਨਾਂ ਨੂੰ ਖਾਲੀ ਬੋਤਲ ਦਾ ਹੀ ਨਸ਼ਾ ਹੋ ਗਿਆ। ਨੱਕ ਦੇਖ ਕਿੱਡਾ ਸਾਲੇ ਦਾ।
ਓ ਬੜਿਆਂ ਨੂੰ ਵਹਿਮ ਨਹੀਂ, ਓ ਕਿਸੇ ਤੇ ਨਾ ਰਹਿਮ ਨਹੀਂ, ਕਿਉਂਕਿ ਅੱਜ ਸਾਡਾ ਟਾਈਮ ਨਹੀਂ, ਉਹ ਜੱਟ ਪੂਰਾ ਕਾਇਮ ਨਹੀਂ।
ਐਕਸਪਾਇਰ ਪ੍ਰੈਗਾ। ਬਈ ਮੈਂ ਘਰਦਿਆਂ ਕਰਕੇ ਚੁੱਪ ਆ, ਮੈਨੂੰ ਪਤਾ ਮੇਰੀ ਜ਼ਮਾਨਤ ਨਹੀਂ ਕਰਾਉਣੀ ਘਰਦਿਆਂ ਨੇ।
ਓ ਬੜਿਆਂ ਨੂੰ ਵਹਿਮ ਨਹੀਂ, ਕਿਸੇ ਤੇ ਨਾ ਰਹਿਮ ਨਹੀਂ, ਕਿਉਂਕਿ ਅੱਜ ਸਾਡਾ ਟਾਈਮ ਹੈ।
तुम्हें शर्म है कुछ?
ਨਹੀਂ ਪੈਰ ਥੱਲੇ ਲੰਡੀ ਬੁੱਚੀ ਮੇਰੇ ਤੇ ਵੱਜਦੇ ਆ ਉੱਚੀ ਮੇਰੇ।
ਝੋਨੇ ਦੀ ਸਾਈ ਫੜ ਲੈ, ਇਹਦਾ ਕੋਈ ਕਸੂਰ ਨਹੀਂ, ਮਾਲ ਮਗਰੋਂ ਹੀ ਤੇਜ਼ ਆ ਰਿਹਾ। ਹਟੀ ਨਾ ਜਿੰਨਾ ਚਿਰ ਬਲਕੌਰ ਸਿੰਘ ਤੇਰੀ ਹਿੱਕ 'ਚ ਲੱਤਾਂ ਨਹੀਂ ਲਾਉਂਦਾ।
ਆਛਤਾ ਦੇਣੀ ਮੇਰੀ ਜੁੱਤੀ ਦੇਣਾ ਜਾ ਦੇਣੀ, ਉਹਨੇ ਮੇਰੇ ਨਾਲ ਖਾਰ ਖਾਧੀ।
ਤੈਨੂੰ ਨਹੀਂ ਮੁੰਡਾ ਬਣਾਉਂਦੇ ਆਪਦਾ, ਨਾ ਜ਼ੋਰ ਲਾ।
ਯਾਰਾਂ ਨੇ ਸੀ ਉਹਨੂੰ ਘਰੇ ਜਾ ਕੇ
ਤੂੰ ਵੀਰ ਸਾਡਾ ਜਿਗਰਾ ਦੇਖ, ਤੇਰੀ ਸਾਰੀ ਵੀਡੀਓ ਦੇਖੀ ਆਪਾਂ।
ਉਹਨੇ ਝੋਕਦਾ ਰਿਹਾ, ਮੈਂ ਕੱਲਾ ਕੱਲਾ ਠੋਕਦਾ ਰਿਹਾ।
ਉਹ ਗਰੀਬ ਦੀ ਬੁੰਡ 'ਚ ਗੋਲੀਆਂ ਮਾਰਤੀਆਂ, ਜੇ ਉਹਨੇ ਥੱਪੜ ਮਾਰਿਆ ਤਾਂ ਕੋਮਾ ਵਿੱਚ ਚਲਾ ਜਾਣਾ ਤੂੰ। ਹਾਏ, ਚਿੱਤੜਾਂ 'ਚ ਗੋਲੀ ਮਾਰੀ ਜ਼ਾਲਮ ਨੇ, ਕੋਈ ਹੋਰ ਜਗ੍ਹਾ ਨਹੀਂ ਮਿਲੀ।
ਜਿਵੇਂ ਚੰਨ ਤੇ
ਹਾਂ ਬੱਲੂ, ਹੁਣ ਲੱਗਦਾ ਪੂਰਾ ਸਰੋਜ ਖਾਨ ਦਾ ਮੁੰਡਾ।
ਚਕੋਰ, ਜਿਵੇਂ ਗੜਵਾ ਤੇ ਡੋਰ, ਜਿਵੇਂ ਮਛਲੀ ਤੇ।
ਜੇ ਬੱਲੂ ਨੂੰ ਚੰਗਾ ਨਹੀਂ ਬੋਲ ਸਕਦੇ, ਘੱਟੋ ਘੱਟ ਗਾਲ ਤਾਂ ਕੱਢ ਹੀ ਸਕਦੇ ਜੇ। ਹਟੀ ਨਾ ਜਿੰਨਾ ਚਿਰ ਆਲੇ ਦੁਆਲੇ ਛੱਤਾਂ ਤੋਂ ਇੱਟਾਂ ਰੋੜੇ ਨਹੀਂ ਆਉਂਦੇ।
ਸਾਨੂੰ ਇੱਕ ਵਾਰੀ ਇੱਕ ਵਾਰੀ ਤੱਕ ਮਾਹੀ
ਇਹਦੇ ਇੱਕ ਵਾਰੀ ਇੱਕ ਵਾਰੀ ਧੱਕ ਮਾਈ ਜਾਵੇ, ਇੱਕ ਵਾਰੀ ਧੱਕ ਬੱਸ ਦੇ।
ਆਵੇ, ਸਾਨੂੰ ਇੱਕ ਵਾਰੀ ਤੱਕ ਬਸ ਵੇ।
ਬੱਲੂ ਬਣਿਆ ਹੰਸਰਾਜ। ਮੀਂਹ ਦਾ ਸੀਜ਼ਨ ਆ, ਸਾਰੇ ਆਪਣਾ ਧਿਆਨ ਰੱਖਿਆ ਜੇ, ਇਹੋ ਜਿਹੇ ਬਹੁਤ ਜੀਵ ਜੰਤੂ ਨਿਕਲਣਗੇ ਬਾਹਰ। ਉਹ ਜੱਟਾ ਤੂੰ ਜੱਟੀ ਬਣ ਗਿਆ, ਹੁਣ ਲੱਗਦਾ ਓਰੀਜਨਲ ਸਟੂਲਾ। ਲੱਗਦਾ ਰਾਹ 'ਚ ਕੁੱਤੇ ਮਗਰ ਪੈ ਗਏ ਸੀ। ਵੀਰ ਆਲੀਰ ਦਈ ਇੱਕ ਬੋਰੀ ਬੰਨ੍ਹਣੀ ਹੈ। ਪਾਪੇ ਦੀ ਕਮੀਜ਼, ਭੈਣ ਦੀ ਪੈਂਟ ਤੇ ਮੰਮੀ ਦੇ ਝੁਮਕੇ।
ਕੇ ਸਿਖਰ ਦੁਪਹਿਰੇ।
ਵੈਰੀ ਟੱਲੀ ਵਾਂਗ ਖੜਕਾਉਣੇ।
ਹਸਪਤਾਲ ਵਾਲਿਆਂ ਨੇ ਜੀਭ ਵਾਲੀ ਗੋਲੀ ਦੇਣ ਤੋਂ ਮਨਾ ਕਰਤਾ। ਅੱਜ ਫੇਰ ਕਿਸੇ ਮੋਟਰ ਦੀਆਂ ਤਾਰਾਂ ਨਹੀਂ ਰਹਿਣੀਆਂ। ਅੱਜ ਲਾਉਣਗੇ ਕਿਸੇ ਦਾ ਟਰਾਂਸਫਾਰਮਰ। ਮਿਸਤਰੀ ਕੰਮ ਤੇ ਉਡੀਕੀ ਜਾਂਦਾ, ਇਹ ਹੋਰ ਹੀ ਕੰਮੀਂ ਪਏ ਨੇ। ਇਹਨਾਂ ਨੂੰ ਰੀਲ ਵਾਲਾ ਬਟਨ ਕਿਹਨੇ ਦੱਸਤਾ?
ਹਾਏ ਦਿਲ ਲੁੱਟ ਲੈਂਦੀਆਂ ਅੱਖਾਂ ਕਿਸੇ ਲੁਟੇਰੇ ਵਰਗੀਆਂ ਨੇ।
ਬੇਟਾ ਜੀ, ਤੁਹਾਡੇ ਤੇ ਤਰਸ ਵੀ ਆਉਂਦਾ।
ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ। ਹਾਏ ਤੂੰ ਨੀ ਪਰੀਆਂ ਵਰਗੀ,
ਤੂੰ ਨਹੀਂ ਸੱਬੇ ਵਰਗਾ, ਸੱਬਾ ਤੇਰੇ ਵਰਗਾ ਏ। ਸੱਬਾ ਨਾ ਨਾ ਨਾ, ਖੱਬਾ
ਪਰੀਆਂ ਤੇਰੇ ਵਰਗੀਆਂ ਨੇ। ਹਾਏ ਨੱਕ ਦਾ ਕੋਕਾ, ਕੰਨ ਦੀ ਤੇਰੀ ਵਾਲੀ ਸੋਹਣੀ ਐ।
ਵੀਰ, ਤੇਰਾ ਸੱਬੇ ਨਾਲ ਰੰਗ ਮਿਲਦਾ ਏ, ਸੁਰ ਨਹੀਂ। ਕਰਤੀ ਮਾਂ ਭੈਣ ਇੱਕ ਹੋਰ।
ਹਾਣ ਦੀ ਏ, ਹਾਏ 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 ਹਾਏ, ਹਾਣ ਦੀ ਏ।
ਸੱਬੇ ਨੇ ਤੇਰੀ ਛਾਤੀ 'ਚ ਲੱਤਾਂ ਮਾਰਨੀਆਂ।
ਮੈਨੂੰ ਝਾਂਜਰਾਂ ਵਾਲੇ ਡੱਬੇ ਚੋਂ ਤੇਰੀ ਮਿਲੀ ਫੀਮ ਦੀ
ਜਿਸ ਤਰ੍ਹਾਂ ਦਿਨੋਂ ਦਿਨ ਕੱਪੜੇ ਛੋਟੇ ਹੋ ਰਹੇ ਨੇ, ਲੱਗਦਾ ਗੱਡੀ ਦੀ ਕਿਸ਼ਤ ਵੱਧ ਗਈ ਆ।
ਬਾਤ ਸਹੀ ਹੈ।
ਨਾਈਸ ਧੁੰਨੀ ਜੀ।
ਡੱਬੀ ਏ। ਕਿਉਂ ਜੱਟੀਏ ਯਾਦ ਕਰਾਉਂਦੀ?
ਹੌਲੀ ਹੌਲੀ ਨੰਗ ਪੁਣੇ ਵੱਲ ਜਾ ਰਹੀ ਆ, ਲੱਗਦਾ ਦੂਜੀ ਗੱਡੀ ਦੀ ਤਿਆਰੀ ਆ। ਕਿਸ਼ਤਾਂ ਭਰਨੀਆਂ ਸੌਖੀਆਂ ਕਿਤੇ?
ਪਠਾਣੀ ਵਰਗਾ ਐਮ ਸੋਲਾਂ ਜਿਹੀ ਰੱਖੀ ਆ ਤੂੰ ਫਿਕਰ ਬਣਾ।
ਫੋਰਚੂਨਰ ਦੀ ਕਿਸ਼ਤ ਦੇਣ ਲਈ ਕੀ ਕੁਝ ਕਰਨਾ ਪੈਂਦਾ। ਮੇਰਾ ਵੀ ਕੋਈ ਬੀਐਫ ਬਣ ਜੋ, ਹਜੇ ਤੱਕ ਸਿੰਗਲ ਆ ਮੈਂ।
ਕੌਣ ਹੈ ਇਹ ਲੋਗ?
ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ।
ਬ్రో, ਅਗਲੀ ਵੀਡੀਓ ਜਿਮ ਦੀ ਸ਼ੇਰਵਾਨੀ ਵਿੱਚ।
ਤੇ ਮੈਂ ਫਿਰਦਾ ਸ਼ਰੀਕਾਂ ਗਲ ਪੈਣ ਨੂੰ।
ਬਾਈ, ਅਗਲਾ ਵਰਕਆਊਟ ਕੱਛੀ 'ਚ, ਘੂਸੇ ਜੰਮਣ, ਕੰਧਾਂ ਕੰਬਣ।
ਕਲੇ ਟਾਲਦਾ ਨਾ ਮੁੱਲ ਫਿਰਾਂ ਲੈਣ ਨੂੰ।
ਨੈਕਸਟ ਵਰਕਆਊਟ ਇਨ ਕੁੜਤਾ ਪਜਾਮਾ। ਫੰਕਸ਼ਨ 'ਚ ਪਜਾਮੇ, ਜਿਮ 'ਚ ਪੈਂਟ।
ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ।
ਕੋਟ ਪੈਂਟ ਹੀ ਪਾ ਲੈਂਦਾ। ਜਿਹੜੇ ਲੋਕ ਤੈਨੂੰ ਮਾੜਾ ਕਹਿੰਦੇ ਨੇ, ਟੈਨਸ਼ਨ ਨਾ ਲੈ, ਮੈਂ ਵੀ ਉਹਨਾਂ ਵਿੱਚੋਂ ਹੀ ਆ। ਵਿੱਚ ਨਾ ਹੱਗ ਦੀਂ ਕਿਤੇ।
ਰਾਜਿਆਂ ਬੰਦੂਕਾਂ ਵਾਲੇ ਰੱਖੀਆਂ ਨੀ ਰਾਣੀਆਂ।
ਮੈਨੂੰ ਲੱਗਿਆ ਘੋੜੀ ਬਣਨ ਲੱਗੀ। ਤੇਰਾ ਵੀ ਕੋਈ ਭੇਤ ਨਹੀਂ ਆਉਂਦਾ।
ਆ ਵੀਰ ਨੇ ਮੇਰੀ ਵੀਡੀਓ ਤੇ ਇੱਕ ਕਮੈਂਟ ਕੀਤਾ ਏ, ਬੜਾ ਹੀ ਵਧੀਆ ਕਮੈਂਟ ਕੀਤਾ ਏ ਵੀਰੇ ਨੇ ਮੇਰੀ ਵੀਡੀਓ ਤੇ। ਮੇਰੇ ਫੋਲੋਅਰਸ ਮੇਰੇ ਇਸ ਕਰਕੇ ਨਹੀਂ ਵੱਧ ਰਹੇ ਕਿਉਂਕਿ ਲੋਕਾਂ ਨੂੰ ਅੱਜ ਕੱਲ੍ਹ ਦੇਖਣਾ ਹੈ ਗੰਦ।
ਤੂੰ ਵੀ ਚਿੱਤੜ ਦਿਖਾ ਲਿਆ ਕਰ ਟਾਈਟ ਕੱਛੀ ਪਾ ਕੇ। ਤੇਰੇ ਤੋਂ ਵੱਡਾ ਗੰਦ ਹੀ ਨਹੀਂ ਕੋਈ ਇਸ ਟਾਈਮ ਇੰਸਟਾ ਤੇ।
ਲੋਕਾਂ ਨੂੰ ਆਦਤ ਪੈ ਗਈ ਹੈ ਗੰਦ ਦੇਖਣ ਦੀ। ਗੰਦ ਦੇਖਣਾ ਵਾ, ਕੁੜੀਆਂ ਨੂੰ ਗੰਦੀਆਂ ਗੰਦੀਆਂ ਚੀਜ਼ਾਂ ਦੇਖਣਾ ਵਾ, ਉਹਨਾਂ ਨੂੰ ਲੋਕੀ ਫੋਲੋ ਕਰਦੇ ਆ।
ਜਿੰਨੀ ਖਤਰਨਾਕ ਐਕਟਿੰਗ ਵੀਰੇ ਤੂੰ ਕਰਦਾ, ਡਰਦੇ ਵੀ ਲੋਕੀ ਤੈਨੂੰ ਫੋਲੋ ਨਹੀਂ ਕਰਦੇ।
ਠੀਕ ਹੈ, ਅੱਜ ਕੱਲ ਜਿਹੜਾ ਮਤਲਬ ਸਹੀ ਵੀਡੀਓ ਬਣਾ ਰਿਹਾ ਨਾ, ਉਹਨੂੰ ਫੋਲੋ ਨਹੀਂ ਕਰਦੇ।
ਤੂੰ ਮਾਮਾ ਆਈਪੀਐਸ ਦਾ ਪੇਪਰ ਕਲੀਅਰ ਕਰਵਾਉਂਦਾ। ਭਰਾਵਾ, ਉਹੋ ਜਿਹਾ ਤੈਨੂੰ ਪੁੱਛਣ ਵਾਲਾ, ਉਹੋ ਜਿਹਾ ਤੂੰ ਦੱਸਣ ਵਾਲਾ ਟੈਂਪੂ। ਹਾਂਜੀ, ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆ, ਕਮੈਂਟ ਜਰੂਰ ਕਰਿਆ ਕਰੋ। ਜਿੱਦਾਂ ਤੁਹਾਨੂੰ ਵੀਡੀਓ ਦੇਖ ਕੇ ਖੁਸ਼ੀ ਮਿਲਦੀ ਹੈ, ਉਦਾਂ ਮੈਨੂੰ ਤੁਹਾਡਾ ਕਮੈਂਟ ਦੇਖ ਕੇ ਖੁਸ਼ੀ ਮਿਲਦੀ। ਤੇ ਜਿਹੜੇ ਕਮੈਂਟ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ, ਦਿਲੋਂ ਪਿਆਰ। ਤੇ ਜਿਹੜੇ ਇੱਥੇ ਤੱਕ ਵੀ ਵੀਡੀਓ ਦੇਖ ਰਹੇ ਆ, ਹਜੇ ਤੱਕ ਵੀ ਛੱਡ ਕੇ ਨਹੀਂ ਗਏ, ਉਹਨਾਂ ਨੂੰ ਬਸ ਇੱਕੋ ਬੇਨਤੀ ਹੈ, ਚੈਨਲ ਸਬਸਕ੍ਰਾਈਬ ਕਰ ਲਓ ਜੇ ਹਜੇ ਤੱਕ ਨਹੀਂ ਕੀਤਾ ਹੋਇਆ ਤਾਂ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ।